Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਕੈਨੇਡਾ ਤੋਂ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਿਨ੍ਹਾਂ ਜਿਨ੍ਹਾਂ ਨੇ ਕੈਨੇਡਾ ਦੀ ਫਾਈਲ ਲਗਾਈ ਹੈ ਜਾਂ ਜੋ ਸੋਚ ਰਿਹਾ ਕੈਨੇਡਾ ਜਾਣ ਬਾਰੇ, ਤਾਂ ਦੱਸ ਦਈਏ ਕਿ ਉਹਨਾਂ ਸਟੂਡੈਂਟਾਂ ਦੇ ਲਈ ਬਹੁਤ ਵੱਡੀ ਔਰ ਇੱਕ ਮਾੜੀ ਖਬਰ ਕਹਿ ਸਕਦੇ ਹਾਂ। ਜੀ ਹਾਂ, ਦੱਸ ਦਈਏ ਕਿ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਕੈਨੇਡਾ ਹੁਣ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਗਿਣਤੀ ਜਿਹੜੀ ਹੈ ਉਹਨਾਂ ਦੀ ਘਟਾ ਰਿਹਾ ਹੈ। ਤਾਂ ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਨੂੰ ਰੋਕਣ ਦੇ ਲਈ ਜਿਹੜੇ ਹੁਣ ਫੈਸਲੇ ਕਰੇਗਾ ਕੈਨੇਡਾ। ਤਾਂ ਦੱਸ ਦਈਏ ਕਿ ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਦੇ ਨਾਲ ਕੈਨੇਡਾ ਜੂਝ ਰਿਹਾ ਤੇ ਨਾਲ ਹੀ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜਾਣਕਾਰੀ ਦਿੱਤੀ ਹੈ ਔਰ ਨਾਲ ਹੀ ਕਿਹਾ ਕਿ ਸਿਸਟਮ ਸਾਡੇ ਕੰਟਰੋਲ ਤੋਂ ਬਾਹਰ ਚਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਨਾਲ ਹੀ ਕਿਹਾ ਗਿਆ ਕਿ ਸਟੂਡੈਂਟਸ ਦੀ ਗਿਣਤੀ ਤੇ ਕੱਟ ਲਗਾਉਣ ਦੀ ਤਿਆਰੀ ਚੱਲ ਰਹੀ ਹੈ। ਤਾਂ ਦੱਸ ਦਈਏ ਕਿ ਜਿਨ੍ਹਾਂ ਜਿਨ੍ਹਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਜਿਹੜੇ ਇੰਡੀਆ ਤੋਂ ਦੱਸ ਦਈਏ ਜਾਂ ਹੋਰ ਕੰਟਰੀ ਦੇ ਵਿੱਚੋਂ ਜਿਹੜੇ ਬਾਹਰ ਤੋਂ ਕੈਨੇਡਾ ਆਉਣ ਨੂੰ ਫਿਰਦੇ ਆ, ਤਾਂ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਔਰ ਇੱਕ ਮੰਦਭਾਗੀ ਖਬਰ ਕਹਿ ਸਕਦੇ ਹਾਂ। ਇੰਟਰਨੈਸ਼ਨਲ ਸਟੂਡੈਂਟਾਂ ਦੀ ਗਿਣਤੀ ਘਟਾਉਣ ਦੀ ਤਿਆਰੀ 'ਚ ਹੈ ਕੈਨੇਡਾ। ਤਾਂ ਦੱਸ ਦਈਏ ਕਿ ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਦੇ ਨਾਲ ਕੈਨੇਡਾ ਜਿਹੜਾ ਇਸ ਵਕਤ ਜੂਝ ਰਿਹਾ ਹੈਗਾ। ਤਾਂ ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਕਿਹਾ ਜਾ ਰਿਹਾ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜਾ ਕੱਟ ਲਗਾਇਆ ਜਾਏਗਾ ਕੈਨੇਡਾ ਦੇ ਵਿੱਚ। ਜੋ ਇੰਟਰਨੈਸ਼ਨਲ ਸਟੂਡੈਂਟ ਵੱਡੀ ਗਿਣਤੀ ਦੇ ਵਿੱਚ ਆ ਰਿਹਾ, ਤਾਂ ਉਹਨਾਂ ਦੇ ਉੱਪਰ ਜਿਹੜਾ ਹੁਣ ਕੱਟ ਲਗਾਇਆ ਜਾਊਗਾ, ਉਹਨਾਂ ਦੀ ਗਿਣਤੀ ਦੇ ਉੱਪਰ ਜਿਹੜਾ ਕੱਟ ਲਗਾਇਆ ਜਾਊਗਾ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕੈਨੇਡਾ ਜਾਣ ਵਾਲੇ ਸਟੂਡੈਂਟਸ ਨਾਲ ਜੁੜੀ ਹੋਈ। ਤਾਂ ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਜਿਹੜਾ ਕੈਨੇਡਾ ਹੁਣ ਐਂਟਰੀ ਜਿਹੜਾ ਦੇਣ ਦੇ ਵਿੱਚ ਸਖਤਾਈ ਕਰੇਗਾ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇੱਕ ਨਵੇਂ ਰੂਲ, ਨਵੇਂ ਨਿਯਮ ਜਿਹੜੇ ਆਉਣਗੇ। ਤਾਂ ਦੱਸ ਦਈਏ ਕਿ ਜੋ ਜੋ ਹੁਣ ਸੋਚ ਰਹੇ ਨੇ ਬੈਠ ਕੇ ਕਿ ਕੈਨੇਡਾ ਜਾਣਾ ਹੈ, ਕੈਨੇਡਾ ਦੀ ਫਾਈਲ ਜੋ ਲਗਾ ਰਹੇ ਨੇ, ਜਿਨ੍ਹਾਂ ਨੇ ਕੈਨੇਡਾ ਜਾਣ ਦੀ ਤਿਆਰੀ ਕੀਤੀ ਹੋਈ ਹੈ, ਜਿਹੜੇ ਸਟੂਡੈਂਟ ਨੇ, ਤਾਂ ਉਹਨਾਂ ਦੇ ਲਈ ਬਹੁਤ ਮਾੜੀ ਖਬਰ ਹੈ। ਉਹ ਜ਼ਰੂਰ ਦੇਖਣੇ ਖਬਰ, ਤਾਂ ਹੀ ਮੈਂ ਕਹਿ ਰਿਹਾ ਨਾਲ ਨਾਲ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਯਾਰਾਂ ਦੋਸਤਾਂ ਨੇ ਕੈਨੇਡਾ ਜਾਣ ਦੇ ਲਈ ਸੋਚਿਆ ਹੋਊਗਾ, ਕੈਨੇਡਾ ਜਾਣ ਦੇ ਲਈ ਫਾਈਲਾਂ ਜਿਹੜੀਆਂ ਨੇ ਲਗਾਈਆਂ ਹੋਣਗੀਆਂ ਜਾਂ ਲਗਾਉਣ ਬਾਰੇ ਸੋਚ ਰਹੇ ਹੋਣਗੇ, ਤਾਂ ਉਹਨਾਂ ਦੇ ਲਈ ਸਭ ਤੋਂ ਵੱਡੀ ਖਬਰ ਹੈ। ਖਾਸ ਤੌਰ ਤੇ ਉਹ ਜਿਹੜੇ ਸਟੂਡੈਂਟ ਬੇਸ ਦੇ ਉੱਪਰ ਜਾ ਰਹੇ ਆ, ਤਾਂ ਦੱਸ ਦਈਏ ਕਿ ਸਟੂਡੈਂਟ ਬੇਸ ਦੇ ਉੱਪਰ ਜਾਣ ਵਾਲਿਆਂ ਦੇ ਲਈ ਬਹੁਤ ਵੱਡੀ ਖਬਰ ਹੈ। ਕੈਨੇਡਾ ਹੁਣ ਕੱਟ ਲਗਾਉਣ ਦੀ ਤਿਆਰੀ 'ਚ ਹੈ। ਜੀ ਹਾਂ, ਦੱਸ ਦਈਏ ਕਿ ਕੈਨੇਡਾ ਨੇ ਸਿੱਧਾ ਕਹਿਤਾ ਕਿ ਸਿਸਟਮ ਸਾਡੇ ਆਊਟ ਆਫ ਕੰਟਰੋਲ ਹੋ ਗਿਆ, ਸਾਡੇ ਵੱਸੋਂ ਬਾਹਰ ਹੋ ਗਿਆ ਸਿਸਟਮ। ਤਾਂ ਕੈਨੇਡਾ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ। ਤਾਂ ਹੀ ਕਹਿ ਰਿਹਾ ਦੋਸਤੋ, ਜੋ ਜੋ ਇਹ ਖਬਰ ਸੁਣ ਰਿਹਾ, ਜੋ ਜੋ ਇਹ ਖਬਰ ਬੈਠ ਕੇ ਦੇਖ ਰਿਹਾ, ਤਾਂ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ, ਕਿਉਂਕਿ ਤੁਹਾਡੇ ਯਾਰਾਂ ਦੋਸਤਾਂ ਨੇ, ਤੁਹਾਡੇ ਭੈਣ ਭਰਾਵਾਂ ਨੇ ਜਿਹੜਾ ਵੀਜ਼ਾ ਲਗਾਉਣ ਦੇ ਬਾਰੇ ਸੋਚਦੇ ਹੋਣਗੇ, ਸਟੂਡੈਂਟ ਬੇਸ ਦੇ ਉੱਪਰ ਕੈਨੇਡਾ ਜਾਣ ਦੇ ਬਾਰੇ ਸੋਚਦੇ ਹੋਣਗੇ, ਉੱਥੇ ਜਾ ਕੇ ਆਪਣਾ ਫਿਊਚਰ ਕੰਟੀਨਿਊ ਕਰਨ ਬਾਰੇ ਸੋਚਦੇ ਹੋਣਗੇ, ਤਾਂ ਉਹ ਇਹ ਖਬਰ ਜ਼ਰੂਰ ਦੇਖ ਲੈਣ, ਉਹ ਜ਼ਰੂਰ ਦੇਖ ਲੈਣ। ਕੈਨੇਡਾ ਦੇ ਜੋ ਚਾਹਵਾਨ ਨੇ, ਜਿਨ੍ਹਾਂ ਨੇ ਕੈਨੇਡਾ ਜਾਣਾ, ਤਾਂ ਸਭ ਤੋਂ ਪਹਿਲਾਂ ਉਹ ਜ਼ਰੂਰ ਦੇਖਣ ਖਬਰ ਕਿ ਆਖਰਕਾਰ ਕੀ ਰਸਤਾ ਹੋਰ ਹੋ ਸਕਦਾ ਹੈ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਤਾਂ ਖਾਸ ਤੌਰ ਤੇ ਨਾ ਕਰਦਾ ਹੋਇਆ ਕੈਨੇਡਾ ਨਜ਼ਰ ਆ ਰਿਹਾ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੇ ਹਾਲਾਤ ਨੇ, ਜਿਸ ਹਿਸਾਬ ਦਾ ਉੱਥੇ ਰਿਸੈਸ਼ਨ ਆਇਆ ਹੋਇਆ ਹੈ, ਜਦੋਂ ਕਰੋਨਾ ਵਾਇਰਸ ਆਉਂਦਾ, ਜਦੋਂ ਕਰੋਨਾ ਆਉਂਦਾ ਤਾਂ ਉਦੋਂ ਜਿਹੜਾ ਪੈਂਡੇਮਿਕ ਦੌਰਾਨ ਉੱਥੇ ਜਿਹੜੀ ਇਨਫਲੇਮੇਸ਼ਨ ਹੁੰਦੀ ਹੈ, ਮਹਿੰਗਾਈ ਜਿਸ ਹਿਸਾਬ ਦੇ ਨਾਲ ਵੱਧਦੀ ਹੈ, ਇੱਕ ਘਰ ਜੇ ਗੱਲ ਕਰੀਏ ਮਿਲੀਅਨ ਡਾਲਰ ਦਾ ਜਿਹੜਾ ਉਹ 2-2 ਮਿਲੀਅਨ ਡਾਲਰ ਦੇ ਹੋ ਗਿਆ ਘਰ, ਤਾਂ ਸਾਰਾ ਕੁਝ ਦੁੱਗਣਾ ਤਿੱਗਣਾ ਹੋਇਆ ਪਿਆ ਹੈਗਾ। ਬੇਰੁਜ਼ਗਾਰੀ ਇੰਨੀ ਵਧੀ ਪਈ ਹੈ, 10 ਜੇ ਜੌਬਸ ਨਿਕਲਦੀਆਂ ਤਾਂ ਉੱਥੇ 10,000 ਬੰਦਾ ਲਾਈਨ ਦੇ ਵਿੱਚ ਖੜਾ ਹੁੰਦਾ ਹੈ। ਤਾਂ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਪ੍ਰਵਾਸ ਪੰਜਾਬੀ ਮੁੰਡੇ ਕੁੜੀਆਂ ਕਰ ਰਹੇ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਮੁੰਡੇ ਕੁੜੀਆਂ ਜਾ ਰਹੇ। ਪਿਛਲੇ ਦਿਨਾਂ ਦੌਰਾਨ ਜਿਹੜੇ ਸਰਵੇ ਆਏ ਸੀ ਕਿ ਕਿਸ ਹਿਸਾਬ ਦੇ ਨਾਲ ਜ਼ਮੀਨਾਂ ਧੜਾਧੜ ਵੇਚ ਕੇ ਸਟੂਡੈਂਟਸ ਬਾਹਰ ਨੂੰ ਜਾ ਰਿਹਾ। ਪਰ ਹੁਣ ਸਟੂਡੈਂਟਾਂ ਦੇ ਲਈ ਸਭ ਤੋਂ ਵੱਡੀ ਖਬਰ ਹੈ, ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਟੂਡੈਂਟਾਂ ਦੇ ਲਈ। ਕੈਨੇਡਾ ਨੇ ਸਿੱਧਾ ਕਹਿਤਾ ਕਿ ਸਿਚੁਏਸ਼ਨ ਸਾਡੇ ਆਊਟ ਆਫ ਕੰਟਰੋਲ ਹੋ ਗਈ ਹੈ, ਸਾਡੇ ਵੱਸੋਂ ਬਾਹਰ ਹੋ ਗਈ ਹੈ। ਨਾ ਤਾਂ ਰਹਿਣ ਨੂੰ ਜਗ੍ਹਾ ਮਿਲ ਰਹੀ ਹੈ, ਨਾ ਇੱਥੇ ਕੰਮ ਮਿਲ ਰਿਹਾ ਹੈਗਾ। ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਉਲਝ ਰਿਹਾ। ਤਾਂ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਪਿਛਲੇ ਦਿਨਾਂ ਦੌਰਾਨ ਇੱਕ ਵੀਡੀਓ ਤੁਸੀਂ ਦੇਖਿਆ ਹੋਊਗਾ ਕਿ ਕਿਵੇਂ ਇੱਕ ਡੰਪ ਏਰੀਆ ਦੇ ਵਿੱਚ ਜਿੱਥੇ ਕੂੜਾ ਸਿੱਟਿਆ ਹੁੰਦਾ, ਕਿਵੇਂ ਉੱਥੇ ਜਿਹੜਾ 7 ਤੋਂ 8 ਪੰਜਾਬੀ ਰਹਿ ਰਹੇ ਸੀ, ਜਿਨ੍ਹਾਂ ਦੇ ਵਿੱਚ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਕੁੜੀਆਂ ਸੀ। ਤਾਂ ਉੱਥੇ ਤੁਸੀਂ ਦੇਖਿਆ ਹੋਊਗਾ ਇੱਕ ਵੀਡੀਓ ਵਾਇਰਲ ਹੁੰਦਾ ਸੋਸ਼ਲ ਮੀਡੀਆ ਦੇ ਉੱਪਰ। ਤਾਂ ਦੱਸ ਦਈਏ ਕਿ ਲਗਾਤਾਰ ਜੋ ਜੋ ਖਬਰ ਨੂੰ ਦੇਖ ਰਹੇ ਹੋ, ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ, ਕਿਉਂਕਿ ਜਾਣਕਾਰੀ ਜਿਹੜੀ ਹੈ ਇਹ ਵਧਾਉਣੀ ਜ਼ਰੂਰੀ ਹੈ। ਜਾਣਕਾਰੀ ਹਰੇਕ ਦੇ ਫੋਨ ਦੇ ਤੱਕ, ਹਰੇਕ ਦੇ ਤੱਕ ਜਾਣੀ ਚਾਹੀਦੀ ਹੈ, ਤਾਂ ਕਿ ਜੋ ਕੈਨੇਡਾ ਜਾਣ ਦੇ ਬਾਰੇ ਸੋਚ ਰਿਹਾ, ਖਾਸ ਤੌਰ ਤੇ ਸਟੂਡੈਂਟ ਵੀਜ਼ਾ ਲਗਾਉਣ ਦੇ ਬਾਰੇ ਸੋਚ ਰਿਹਾ, ਤਾਂ ਉਹ ਪਹਿਲਾਂ ਸੋਚ ਲੇ, ਬਾਅਦ ਦੇ ਵਿੱਚ ਏਜੰਟਾਂ ਕੋਲ ਰੁਪਏ ਨਾ ਫਸਾ ਲੇ। ਤੇ ਤੁਹਾਨੂੰ ਪਤਾ ਫਿਰ ਏਜੰਟ ਕਿਵੇਂ ਕਰਦੇ ਹੁੰਦੇ ਆ। ਤਾਂ ਦੱਸ ਦਈਏ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਹੋਣਾਂ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ। ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਿੱਧੇ ਤੌਰ ਤੇ ਕਹਿਤਾ ਕਿ ਸਿਸਟਮ ਸਾਡੇ ਕੰਟਰੋਲ ਤੋਂ ਬਾਹਰ ਹੋ ਗਿਆ, ਆਊਟ ਆਫ ਕੰਟਰੋਲ ਹੋ ਗਿਆ। ਨਾ ਤਾਂ ਸਾਡੇ ਕੋਲ ਇੱਥੇ ਘਰ ਹੈ ਦੇਣ ਨੂੰ ਸਟੂਡੈਂਟਾਂ ਨੂੰ ਤੇ ਨਾ ਹੀ ਸਾਡੇ ਕੋਲ ਰੁਜ਼ਗਾਰ ਹੈ ਸਟੂਡੈਂਟਾਂ ਨੂੰ ਦੇਣ ਨੂੰ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਉੱਥੇ ਪਹੁੰਚੇ ਹੋਏ ਆ। ਉੱਥੇ ਦੀ ਜੇ ਲੋਕਲ ਲੋਕਾਂ ਦੀ ਗੱਲ ਕਰੀਏ ਤਾਂ ਲੋਕਲ ਲੋਕ ਵੀ ਬਹੁਤ ਜ਼ਿਆਦਾ ਪਰੇਸ਼ਾਨ ਆਏ ਹੋਏ ਆ, ਕਿਉਂਕਿ ਉਹਨਾਂ ਨੂੰ ਵੀ ਜਿਹੜਾ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਵੀ ਜਿਹੜਾ ਸਾਰਾ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਮੂਵ ਹੋ ਰਹੇ ਆ, ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਪ੍ਰਵਾਸ ਕਰ ਰਹੇ ਆ, ਮੁੰਡੇ ਕੁੜੀਆਂ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਆ, ਸਟੂਡੈਂਟ ਬੇਸ ਦੇ ਉੱਪਰ ਲਗਾਤਾਰ ਫਾਈਲਾਂ ਲਗਾ ਰਹੇ ਨੇ। ਪਰ ਹੁਣ ਦੱਸ ਦਈਏ ਕਿ ਕੈਨੇਡਾ ਐਂਟਰੀ ਬੰਦ ਕਰ ਸਕਦਾ, ਆਉਣ ਵਾਲੇ 2-3 ਮਹੀਨਿਆਂ ਤੱਕ ਜਿਹੜਾ ਵੱਡਾ ਫੈਸਲਾ ਆ ਸਕਦਾ। ਜੀ ਹਾਂ, ਦੱਸ ਦਈਏ ਕਿ 2-3 ਮਹੀਨਿਆਂ ਤੱਕ ਇੱਕ ਬਹੁਤ ਵੱਡਾ ਫੈਸਲਾ ਕੈਨੇਡਾ ਸਰਕਾਰ ਲੈ ਸਕਦੀ ਹੈ, ਜਿਸ ਨੂੰ ਲੈ ਕੇ ਜਿਹੜਾ ਹਿੰਟ ਦੇ ਦਿੱਤਾ ਹੈਗਾ, ਇਸ਼ਾਰਾ ਕਰ ਦਿੱਤਾ ਹੈ ਮਾਰਕ ਮਿਲਰ ਨੇ, ਜੋ ਕਿ ਇਮੀਗ੍ਰੇਸ਼ਨ ਮੰਤਰੀ ਨੇ ਕੈਨੇਡਾ ਦੇ। ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਹਿ ਦਿੱਤੀ ਗਈ ਹੈ ਗੱਲ ਕਿ ਕੈਨੇਡਾ ਦੇ ਵਿੱਚ ਤਾਂ ਹੁਣ ਰਹਿਣ ਨੂੰ ਥਾਂ ਨਹੀਂ ਹੈ, ਰਹਿਣ ਨੂੰ ਥਾਂ ਨਹੀਂ ਹੈ, ਬੇਰੁਜ਼ਗਾਰੀ ਇੰਨੀ ਹੈ, ਕੰਮ ਨਹੀਂ ਮਿਲਦਾ, ਕਿਉਂਕਿ ਲਗਾਤਾਰ ਸਟੂਡੈਂਟ ਉੱਥੇ ਜਾ ਰਿਹਾ। ਤਾਂ ਕੈਨੇਡਾ ਦਾ ਕਹਿਣਾ ਹੈ ਕਿ ਹੁਣ ਅਸੀਂ ਕੈਪ ਲਗਾਵਾਂਗੇ। ਕੈਪ ਦਾ ਮਤਲਬ ਹੁੰਦਾ ਕਿ ਕੱਟ ਲਗਾਵਾਂਗੇ, ਜਾਂ ਫਿਰ ਕਹਿ ਲਓ ਪੰਜਾਬੀ ਭਾਸ਼ਾ ਦੇ ਵਿੱਚ ਹੁਣ ਜਿਹੜਾ ਸਟੂਡੈਂਟਾਂ ਦੀ ਗਿਣਤੀ ਘੱਟ ਕੀਤੀ ਜਾਊਗੀ, ਤਾਂ ਘੱਟ ਤੋਂ ਘੱਟ ਸਟੂਡੈਂਟ ਜਾਣਗੇ। ਹਾਲਾਂਕਿ ਦੂਜੇ ਵੀਜ਼ੇ ਜਿਹੜੇ ਆ ਹੋ ਸਕਦੇ ਆ, ਪਰ ਦੱਸ ਦਈਏ ਕਿ ਆਊਟ ਆਫ ਕੰਟਰੋਲ ਹੋ ਗਿਆ ਸਿਚੁਏਸ਼ਨ, ਇਹ ਕੈਨੇਡਾ ਦਾ ਕਹਿਣਾ ਤਾਂ ਮੰਤਰੀ ਮਾਰਕ ਮਿਲਰ ਨੇ ਕਹਿ ਦਿੱਤਾ। ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੋਸਤੋ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ ਕਿਉਂਕਿ ਜਾਣਕਾਰੀ ਵਧੇਗੀ। ਤੁਹਾਡੇ ਰਿਸ਼ਤੇਦਾਰ, ਤੁਹਾਡੇ ਯਾਰਾਂ ਦੋਸਤਾਂ ਨੇ ਫਾਈਲਾਂ ਲਾਈਆਂ ਹੋਣਗੀਆਂ, ਉਹ ਸੋਚ ਰਹੇ ਹੋਣਗੇ, ਬਾਅਦ ਦੇ ਵਿੱਚ ਇਹ ਨਾ ਹੋਵੇ ਏਜੰਟਾਂ ਦੇ ਗੇੜੇ ਕੱਢੀ ਜਾਓ। ਤਾਂ ਹੀ ਕਹਿ ਰਹੇ ਹਾਂ ਕਿ ਆਪਦਾ ਹੋਰ ਫਿਊਚਰ ਦੇ ਲਈ ਪਲਾਨ ਜ਼ਰੂਰ ਬਣਾ ਕੇ ਰੱਖੋ। ਹਮੇਸ਼ਾ ਸਿਆਣੇ ਕਹਿੰਦੇ ਆ ਕਿ ਜਦੋਂ ਫਿਊਚਰ ਸੋਚਣਾ ਤਾਂ ਆਪਸ਼ਨ ਇੱਕ ਨਾਲ ਜ਼ਰੂਰ ਹੋਣੀ ਚਾਹੀਦੀ ਹੈ, ਇੱਕ ਪਾਸੇ ਹੀ ਹੋ ਕੇ ਨਾ ਚੱਲੋ ਜ਼ਿੰਦਗੀ ਦੇ ਵਿੱਚ ਹਮੇਸ਼ਾ, ਕਿਉਂਕਿ ਦੇਖ ਸਕਦੇ ਹੋ ਹੁਣ ਜੇ ਤੁਸੀਂ ਕੈਨੇਡਾ ਜਾਣ ਬਾਰੇ ਸੋਚ ਰਹੇ, ਖਾਸ ਤੌਰ ਤੇ ਜਿਹੜੇ ਸਟੂਡੈਂਟ ਨੇ, ਜਿਹੜੇ ਸਟੂਡੈਂਟ ਸੋਚ ਰਿਹਾ, ਤਾਂ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਖਬਰ ਹੈ। ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਜ਼ਿੰਦਗੀ ਦੇ ਲਈ ਸੌਖਾ ਹੋ ਸਕਦਾ, ਉਹ ਜ਼ਿੰਦਗੀ ਦੇ ਲਈ ਫੈਸਲਾ ਆਪਦਾ ਇੱਕ ਹੋਰ ਡਿਸੀਜਨ ਵਧੀਆ ਲੈ ਸਕਦੇ ਆ, ਕਿਉਂਕਿ ਲੋਕਾਂ ਤੱਕ ਪਹੁੰਚਣੀ ਜ਼ਰੂਰੀ ਹੈ ਖਬਰ। ਤਾਂ ਦੱਸ ਦਈਏ ਕਿ ਕੈਨੇਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੈਨੇਡਾ ਐਂਟਰੀ ਬੰਦ ਕਰਨ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਇਸ ਦੇ ਸਿੱਧੇ ਸਿੱਧੇ ਇਸ਼ਾਰੇ ਕੀਤੇ ਨੇ ਇੰਟਰਨੈਸ਼ਨਲ ਸਟੂਡੈਂਟਾਂ ਵੱਲ। ਇੰਟਰਨੈਸ਼ਨਲ ਸਟੂਡੈਂਟਾਂ ਵੱਲ ਹੁਣ ਸਖਤ ਰੁਖ ਅਪਣਾਏਗਾ ਕੈਨੇਡਾ, ਤੇ ਕੈਨੇਡਾ ਦੇ ਮੰਤਰੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਭਾਈ ਸਥਿਤੀ ਸਾਡੇ ਆਊਟ ਆਫ ਕੰਟਰੋਲ ਹੋ ਗਈ ਹੈ, ਸਾਡੇ ਵੱਸੋਂ ਬਾਹਰ ਹੋ ਗਈ ਹੈ ਸਿਚੁਏਸ਼ਨ। ਨਾ ਤਾਂ ਅਸੀਂ ਜਿਹੜਾ ਘਰ ਦੇ ਪਾ ਰਿਹਾ ਸਟੂਡੈਂਟਾਂ ਨੂੰ, ਜਿਹੜੇ ਸਟੂਡੈਂਟ ਆਉਂਦੇ ਆ ਵੱਡੀ ਗਿਣਤੀ ਦੇ ਵਿੱਚ, ਨਾ ਉਹਨਾਂ ਨੂੰ ਘਰ ਦੇ ਪਾ ਰਿਹਾ, ਨਾ ਰੁਜ਼ਗਾਰ ਦੇ ਪਾ ਰਿਹਾ। ਬੇਰੁਜ਼ਗਾਰੀ ਤੇ ਰਿਹਾਇਸ਼ੀ ਸੰਕਟ ਇੰਨਾ ਵਧਿਆ ਹੋਇਆ ਹੈ ਕਿ ਅਸੀਂ ਆਪ ਖੁਦ ਬੇਬਸ ਹੋ ਗਏ ਹਾਂ, ਅਜਿਹਾ ਕਹਿਣਾ ਹੈ ਮਾਰਕ ਮਿਲਰ ਹੋਣਾ ਦਾ। ਤਾਂ ਦੱਸ ਦਈਏ ਕਿ ਹੁਣ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ, ਆਉਣ ਵਾਲੇ ਮਹੀਨਿਆਂ ਦੇ ਵਿੱਚ ਹੀ ਬਹੁਤ ਵੱਡਾ ਫੈਸਲਾ ਆ ਜਾਣਾ ਹੈ। ਆਹ ਸਾਲ ਦੇ ਐਂਡ ਤੱਕ ਜਿਹੜਾ ਇੱਕ ਵੱਡਾ ਔਰ ਇਤਿਹਾਸਕ ਫੈਸਲਾ ਆਉਣ ਵਾਲਾ ਹੈ ਕੈਨੇਡਾ ਦੀ ਧਰਤੀ ਤੋਂ। ਤਾਂ ਦੱਸ ਦਈਏ ਕਿ ਕੈਨੇਡਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਖਾਸ ਤੌਰ ਤੇ ਸਖਤਾਈ ਵਰਤੇਗਾ ਔਰ ਵੀਜ਼ਾ ਦੇ ਵਿੱਚ ਜਿਹੜਾ ਸਖਤਾਈ ਹੋਰ ਦਿਖਾਏਗਾ। ਤਾਂ
ਪੰਜਾਬ 'ਚ ਇਨਵੈਸਟਮੈਂਟ ਸਮਿਟ ਤੋਂ ਬਾਅਦ ਨਿਵੇਸ਼ ਨੂੰ ਵੱਡਾ ਹੁੰਗਾਰਾ ਮਿਲਿਆ ਹੈ। ਦੇਸ਼ ਭਰ ਦੇ ਕਾਰੋਬਾਰੀਆਂ ਦੀ ਨਿਗਾਹ ਪੰਜਾਬ ਤੇ ਹੈ ਤੇ ਉਹ ਪੰਜਾਬ ਨੂੰ ਉਦਯੋਗਿਕ ਮੰਜ਼ਿਲ ਦੇ ਰੂਪ 'ਚ ਦੇਖਣ ਲੱਗੇ ਹਨ। ਮੋਹਾਲੀ ਦੇ ਕਾਰੋਬਾਰੀ ਮਨੀਸ਼ ਖੰਨਾ ਨੇ ਸਰਕਾਰ ਦੀ ਮਦਦ ਨਾਲ ਪਲਾਸਟਿਕ ਦੀ ਫੈਕਟਰੀ ਜ਼ਰੀਏ ਕਰੋੜਾਂ ਦਾ ਨਿਵੇਸ਼ ਕੀਤਾ ਹੈ। ਇਸ ਫੈਕਟਰੀ 'ਚ ਪਲਾਸਟਿਕ ਦੇ ਬਹੁਤ ਸਾਰੇ ਪ੍ਰੋਡਕਟ ਤਿਆਰ ਹੁੰਦੇ ਹਨ ਤੇ ਅੱਗੇ ਵੱਡੀਆਂ ਕੰਪਨੀਆਂ ਨੂੰ ਸਪਲਾਈ ਕੀਤੇ ਜਾਂਦੇ ਹਨ। ਕਾਰੋਬਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੰਜਾਬ ਸਰਕਾਰ ਤੋਂ ਹਰ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ ਤੇ ਹੁਣ ਪੰਜਾਬ 'ਚ ਕਾਰੋਬਾਰੀਆਂ ਦੇ ਚੰਗੇ ਦਿਨ ਆਏ ਹਨ।
ਮੈਂ ਪੰਜਾਬ ਸਰਕਾਰ ਦੇ ਵੱਲੋਂ ਲਿਆਈ ਗਈ ਇਨਵੈਸਟ ਪੰਜਾਬ ਸਕੀਮ ਦਾ ਇੱਕ ਹਿੱਸਾ ਹਾਂ। ਪੰਜਾਬ ਜੋ ਕਿ ਪਹਿਲਾਂ ਇੱਕ ਖੇਤੀ ਪ੍ਰਧਾਨ ਪ੍ਰਦੇਸ਼ ਸੀਗਾ, ਹੁਣ ਹੌਲੀ ਹੌਲੀ ਇੰਡਸਟਰੀ ਪ੍ਰਧਾਨ ਵੀ ਬਣਦਾ ਜਾ ਰਿਹਾ। ਬਾਹਰੋਂ ਲੋਕ ਆ ਕੇ ਇੱਥੇ ਇਨਵੈਸਟ ਕਰ ਰਹੇ ਹਨ। ਮੈਂ ਵੀ ਇੱਥੇ ਇਨਵੈਸਟ ਕੀਤਾ ਹੈ ਤੇ ਗਵਰਨਮੈਂਟ ਸਾਡੇ ਸਪੋਰਟ ਕਰ ਰਹੀ ਹੈ, ਸਾਡੇ ਫੇਵਰ 'ਚ ਸਕੀਮਸ ਬਣਾ ਰਹੀ ਹੈ, ਜਿਹਦੇ ਕਰਕੇ ਸਾਨੂੰ ਬਿਜ਼ਨਸ ਕਰਨਾ ਪਹਿਲੇ ਦੇ ਨਾਲੋਂ ਹੋਰ ਈਜ਼ੀ ਹੁੰਦਾ ਜਾ ਰਿਹਾ ਹੈ।
ਪੰਜਾਬ ਨੂੰ ਸਮੇਂ ਦੇ ਹਾਣ ਦਾ ਕਰਨ ਲਈ ਸਭ ਤੋਂ ਵੱਡੀ ਲੋੜ ਉਦਯੋਗਿਕ ਵਿਕਾਸ ਦੀ ਸੀ, ਜਿਸ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਆਪਣੀ ਪਹਿਲ ਬਣਾਇਆ ਹੈ। ਇਸੇ ਲਈ ਕਾਰੋਬਾਰੀਆਂ ਦਾ ਪੰਜਾਬ ਤੇ ਸਰਕਾਰ 'ਚ ਵਿਸ਼ਵਾਸ ਵੱਧ ਰਿਹਾ ਹੈ।
ਟਾਟਾ ਸਟੀਲ ਵਾਲੇ 2600 ਕਰੋੜ ਰੁਪਇਆ ਲਾ ਰਹੇ ਨੇ, ਆਫਟਰ ਜਮਸ਼ੇਦਪੁਰ ਸੈਕੰਡ ਬਿਗੇਸਟ ਹੋਊਗਾ ਉਹਨਾਂ ਦਾ, ਤੇ ਉਹ ਐਵੇਂ ਹੀ ਆ ਗਏ ਫਿਰ।
ਪੰਜਾਬ ਸਰਕਾਰ ਨੇ ਕੀਤਾ ਵਿਕਾਸ, ਕਾਰੋਬਾਰੀਆਂ ਦਾ ਜਿੱਤਿਆ ਵਿਸ਼ਵਾਸ।